ਕੁਝ ਕੁ ਦਿਨਾਂ ਤੋਂ Instagram ਪੇਜਾਂ ਦੇ ਉੱਪਰ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਸੀ ਸੈਮ ਫਿਟਨੈਸ ਨਾਮ ਦੀ ਕੁੜੀ ਦੀ, ਜਿਸ ਦੇ ਵਿੱਚ ਕੁਝ ਕੁੜੀਆਂ ਇਕੱਠੀਆਂ ਹੋ ਕੇ ਉਸ ਦੇ ਥੱਪੜ ਮਾਰਦੀਆਂ ਪਈਆਂ ਹੁੰਦੀਆਂ ਨੇ, ਜੋ ਕਲਿੱਪ ਤੁਸੀਂ ਆਪਣੀ ਸਕਰੀਨ ਉੱਪਰ ਵੀ ਚੱਲਦੀ ਦੇਖ ਸਕਦੇ ਹੋ। ਇਸ ਕੁੜੀ ਦਾ ਨਾਮ ਸੈਮ ਫਿਟਨੈਸ ਆ ਗਈ, ਜੋ ਅਕਸਰ ਹੀ ਆਪਣੀ ਜਿਮ ਦੇ ਵਿੱਚ ਵੀਡੀਓਜ਼ ਵਗੈਰਾ ਬਣਾਉਂਦੀ ਆ। ਕੁਝ ਕੁੜੀਆਂ ਨੇ ਇਕੱਠੀਆਂ ਹੋ ਕੇ ਇਸ ਦੇ ਥੱਪੜ ਵਗੈਰਾ ਮਾਰੇ ਸੀਗੇ ਚੰਡੀਗੜ੍ਹ ਦੇ ਬਾਜ਼ਾਰ ਦੇ ਵਿੱਚ। ਸੋ ਜਿਸ ਤੋਂ ਬਾਅਦ ਇਹਨਾਂ ਕੁੜੀਆਂ ਤੋਂ ਮਾਫੀ ਵੀ ਮੰਗਵਾਈ ਗਈ ਆ ਉਸ ਕੁੜੀ ਦੁਆਰਾ, ਇੱਕ ਵੀਡੀਓ ਬਣਾਈ ਗਈ ਉਹਨਾਂ ਕੁੜੀਆਂ ਦੁਆਰਾ, ਜੋ ਵੀਡੀਓ ਤੁਸੀਂ ਅੱਗੇ ਦੇਖੋਗੇ। ਬਹੁਤ ਸਾਰੇ ਲੋਕ ਤਾਂ ਕਹਿੰਦੇ ਪਏ ਨੇ ਕਿ ਇਹਨਾਂ ਕੁੜੀਆਂ ਦੀ ਲੜਾਈ ਕਿਸੇ ਮੁੰਡੇ ਪਿੱਛੇ ਹੋਈ ਸੀ, ਪਰ ਇਹਨਾਂ ਕੁੜੀਆਂ ਦਾ ਇਹ ਕਹਿਣਾ ਕਿ ਅਸੀਂ ਇੱਕ ਹੋਸਟਲ ਦੇ ਵਿੱਚ ਰਹਿਣਾ ਤੇ ਸਾਡੀ ਆਪਸ ਵਿੱਚ ਕੋਈ ਛੋਟੀ ਮੋਟੀ ਲੜਾਈ ਸੀਗੀ ਕਮਰੇ ਨੂੰ ਲੈ ਕੇ। ਸੋ ਜਿਹਦੇ ਚੱਲਦਿਆਂ ਇਹਨਾਂ ਨੇ ਇਸ ਕੁੜੀ ਦੇ ਥੱਪੜ ਮਾਰੇ ਸੀ, ਜੋ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਸੀਗੀ। ਬਾਕੀ ਤੁਸੀਂ ਇੱਕ ਮਾਫੀ ਵਾਲੀ ਵੀਡੀਓ ਵੀ ਅੱਗੇ ਦੇਖ ਸਕਦੇ ਹੋਗੇ। ਰੱਬ ਰਾਖਾ।
ਇਹ ਸਾਡੀ ਮੇਰੇ ਨਾਲ ਰੂਮਮੇਟ ਸੀਗੀ, ਸਾਡੀ ਆਪਸ 'ਚ ਕੋਈ ਲੜਾਈ ਹੋ ਗਈ ਸੀਗੀ, ਜਿਹਦੇ ਕਰਕੇ ਮੈਂ ਉਹਨੂੰ 3v2 ਦੇ ਵਿੱਚ ਥੱਪੜ ਮਾਰਿਆ। ਉਹਦੇ ਕਰਕੇ ਹੱਥ ਜੋੜ ਕੇ ਮੈਂ ਸੌਰੀ ਮੰਗਦੀ ਹਾਂ।